ਦੇਖੋ ਅੱਜ ਜਿਸ ਤਰੀਕੇ ਦੇ ਨਾਲ ਆ ਜੋ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਔਰ ਪੰਜਾਬ ਪੁਲਿਸ ਨੇ ਵਾਰ ਅਗੇਂਸਟ ਡਰਗ ਸ਼ੁਰੂ ਕੀਤੀ ਹੈ ਉਹਦੇ ਇੱਕ ਅੱਜ ਰਿਵਿਊ ਮੀਟਿੰਗ ਪਟਿਆਲਾ ਡਿਸਟ੍ਰਿਕਟ ਦੀ ਰੱਖੀ ਗਈ ਸੀ ਜਿਹਦੇ ਵਿੱਚ ਮੇਰੇ ਨਾਲ ਸਾਡੇ ਸਾਰੇ ਹੀ ਸਤਕਾਰਯੋਗ ਐਮਐਲਏ ਸਹਿਬਾਨ ਸਾਰੀ ਸਿਵਲ ਦੀ ਔਰ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਬੜੀ ਵਧੀਆ ਮੀਟਿੰਗ ਹੋਈ ਹੈ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਪਟਿਆਲਾ ਡਿਸਟ੍ਰਿਕਟ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਜੋ ਇਹ ਜੰਗ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਸ਼ੁਰੂ ਕੀਤੀ ਹੈ ਇਹ ਇਹਦੇ ਲਈ ਸਾਡਾ ਤਹਈਆ ਜਿਹੜਾ ਉਹ ਜਦੋਂ ਤੱਕ ਇਸ ਨਸ਼ੇ ਦੇ ਕੋਹੜ ਨੂੰ ਜੜੋਂ ਖਤਮ ਨਹੀਂ ਕੀਤਾ ਜਾਂਦਾ ਉਦੋਂ ਤੱਕ ਇਹ ਜਾਰੀ ਰਹੂਗਾ ਪਿਛਲੇ ਸਮਿਆਂ ਦੇ ਵਿੱਚ ਸਾਡੇ ਨੈਸ਼ਨਲ ਕਨਵੀਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਅਸੀਂ ਸਾਰੇ ਤੁਸੀਂ ਸਾਰੇ ਪੰਜਾਬ ਦੇ 3 ਕਰੋੜ ਲੋਕ ਇਸ ਬਿਮਾਰੀ ਤੋਂ ਇਸ ਕੈਂਸਰ ਤੋਂ ਗੱਲ ਸੀਗੇ ਪਿਛਲੇ ਸਮਿਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਨਾਰਕੋ ਟੈਰੋਰਿਜ਼ਮ ਬਣਿਆ ਜਿਹਦੇ ਵਿੱਚ ਇੱਕ ਨੈਕਸਸ ਬਣਿਆ ਜਿਹਦੇ ਵਿੱਚ ਕੁਝ ਪੋਲਿਟਿਕਲ ਲੋਕ ਕੁਝ ਪੁਲਿਸ ਮੁਲਾਜ਼ਮ ਜਾਂ ਅਫਸਰ ਤੇ ਡਰੱਗ ਸਮਗਲਰਸ ਨੇ ਜਿਹੜੇ ਉਹਨਾਂ ਦੇ ਇਸ ਨੈਕਸਸ ਨੇ ਇਹਨੂੰ ਇਸ ਜ਼ਹਿਰ ਨੂੰ ਪੰਜਾਬ ਦੇ ਘਰ ਘਰ ਤੱਕ ਪਹੁੰਚਾ ਦਿੱਤਾ ਤੇ ਸਾਡੇ ਵੱਲੋਂ ਸਾਡੀ ਸਰਕਾਰ ਵੱਲੋਂ ਪਿਛਲੇ 3 ਸਾਲ ਤੋਂ ਹੀ ਐਫਰਟਸ ਨੇ ਜਿਹੜੇ ਉਹ ਚੱਲ ਰਹੇ ਸੀਗੇ ਤੇ ਹੁਣ ਇਹਨੂੰ ਲਾਸਟ ੱਲ ਹੈ ਜਿਹੜਾ ਲਾਸਟ ਪੁਸ਼ ਜਿਹੜਾ ਉਹ ਦਿੱਤਾ ਜਾ ਰਿਹਾ ਤੇ ਮੈਨੂੰ ਇਹ ਦੱਸਦੇ ਹੋਏ ਸਕੂਨ ਔਰ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਪਿਛਲੇ 16 ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜਿਹੜੇ ਡਰੱਗ ਸਮੱਗਲਰਸ ਨੇ ਪੈਰਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ ਐਨਡੀਪੀਐਸ ਦੇ ਪਰਚੇਦਾਰ ਜੋ ਚੁੱਕੇ ਨੇ ਬਹੁਤ ਵੱਡੀਆਂ ਰਿਕਵਰੀਜ਼ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ ਤੇ ਪਟਿਆਲੇ ਜ਼ਿਲ੍ਹੇ ਦੀ ਕਾਰਗੁਜ਼ਾਰੀ ਵੀ ਇਸ ਜ਼ਿਲ੍ਹੇ ਇਸ ਪੱਖੋਂ ਬਹੁਤ ਵਧੀਆ ਰਹੀ ਹੈ ਔਰ ਮੈਂ ਉਹਨਾਂ ਡਰੱਗ ਸਮਗਲਰਜ਼ ਨੂੰ ਅ ਸਖਤ ਚੇਤਾਵਨੀ ਦੇਣੀ ਚਾਹੁੰਦਾ ਕਿ ਜਾਂ ਤਾਂ ਇਹ ਤੰਦਾ ਜਿਹੜਾ ਇਹ ਛੱਡ ਦਿਓ ਤੇ ਨਹੀਂ ਪੰਜਾਬ ਛੱਡ ਦਿਓ ਨਹੀਂ ਤਾਂ ਤੰਦਾ ਤੁਹਾਡੇ ਕੋਲੋਂ ਛੜਾਣਾ ਕਿਵੇਂ ਹੈ ਇਹ ਸਾਨੂੰ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਪਤਾ ਹੈ ਤੇ ਛੜਾ ਕੇ ਹੀ ਹਟਾਂਗੇ ਸੋ ਮੇਰੀ ਸਾਰੇ ਪਟਿਆਲਾ ਜ਼ਿਲ੍ਹਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰਿਆਂ ਅ ਚਾਹੇ ਕੋਈ ਪੋਲੀਟੀਕਲ ਪਾਰਟੀ ਐ ਚਾਹੇ ਕੋਈ ਸੋਸ਼ਲ ਆਰਗੇਨਾਈਜੇਸ਼ਨ ਐ ਚਾਹੇ ਕੋਈ ਐਨਜੀਓ ਐ ਮੈਂ ਸਮਝਦਾ ਕਿ ਹਰ ਘਰ ਐ ਜਿਹੜਾ ਇਸ ਮੁਹਿੰਮ ਦੇ ਨਾਲ ਜੁੜੇ ਜਿਹੜਾ ਕੋਈ ਸਮਗਲਰ ਐ ਜਿਹੜਾ ਕੋਈ ਤਸਕਰ ਐ ਉਹਦੀ ਇਨਫੋਰਮੇਸ਼ਨ ਤੁਸੀਂ ਆਪਦੇ ਲੋਕਲ ਐਸਐਚਓਜ਼ ਨੂੰ ਦੋ ਸਾਡੇ ਪੋਲੀਟੀਕਲ ਰਿਪ੍ਰੈਜ਼ੈਂਟੇਟਿਵਜ਼ ਨੂੰ ਐਮਐਲਏ ਨੂੰ ਦੋ ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੇਲ੍ਹਾਂ ਸੁਟਿਆ ਜਾਊਗਾ ਤੇ ਜਿਹੜੇ ਕੋਈ ਐਡਿਕਟ ਨੇ ਜਿਹੜੇ ਕੋਈ ਵਿਚਾਰੇ ਇਸ ਨਸ਼ੇ ਦੀ ਬਿਮਾਰੀ ਤੋਂ ਗ੍ਰਸਤ ਨੇ ਉਹਨਾਂ ਨੂੰ ਸਰਕਾਰ ਬੁੱਕਲ ਚ ਲਾਊਗੀ ਸੰਭਾਲੂਗੀ ਤੇ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਕਰਾਇਆ ਜਾਊਗਾ ਸੋ ਅੱਜ ਇਹ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਸਖਤ ਹਦਾਇਤਾਂ ਬੜੇ ਕਲੀਅਰ ਨਿਰਦੇਸ਼ ਨੇ ਜਿਹੜੇ ਉਹ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਸਾਰਿਆਂ ਨੇ ਦਿੱਤੇ ਨੇ ਕਿ ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ ਔਰ ਜਿਹੜੇ ਸਮੱਗਲਰਸ ਨੇ ਉਹਨਾਂ ਨੂੰ ਉਹਦੇ ਉੱਪਰ ਸਖਤ ਸਖਤ ਕਾਰਵਾਈ ਜਿਹੜੀ ਉਹ ਹੋਵੇ ਟਰੋਲੇ ਸਾਹਿਬ ਪੰਜਾਬ ਔਰਡਰ ਇਹ ਹੈ ਗਰ ਇੱਧਰੋਂ ਵੀ ਬਾਰਡਰ ਤੋਂ ਇਤਨਾ ਕਾਸੇ ਹੁੰਦਾ ਕੋਈ ਸਪੈਸ਼ਲ ਬਾਰਡਰ ਦੇ ਉੱਪਰ ਚੈਕਿੰਗ ਕਿਉਂਕਿ ਬਾਰਡਰ ਤੋਂ ਹੀ ਜ਼ਿਆਦਾ ਬਾਗ ਨਸ਼ਰਾ ਸਮਾਨ ਹੁੰਦਾ ਹੈ ਕੋਈ ਸਪੈਸ਼ਲ ਕੋਈ ਬਾਰਡਰ ਦੇ ਉੱਪਰ ਚੈਕਿੰਗ ਜਾਂ ਕੋਈ ਸਪੈਸ਼ਲ ਫੋਰਸਸ ਤਿਆਰ ਕੀਤੀ ਜਾਂਦੀ ਹੈ ਦੇਖੋ ਇਹ ਇੱਕ ਚੈਲੰਜ ਜ਼ਰੂਰ ਹੁੰਦਾ ਚਾਹੇ ਇੰਟਰਨੈਸ਼ਨਲ ਬਾਰਡਰ ਹੋਵੇ ਤੇ ਚਾਹੇ ਸਟੇਟ ਦਾ ਬਾਰਡਰ ਹੋਵੇ ਇਹ ਅੱਜ ਨਹੀਂ ਇਹ ਇਹ ਪ੍ਰੋਬਲਮ ਪੰਜਾਬ ਪੁਲਿਸ ਨੂੰ ਟੈਰਰਿਜ਼ਮ ਵੇਲੇ ਵੀ ਫੇਸ ਹੋਈ ਸੀਗੀ ਕਿ ਜੋ ਬੰਦਾ ਵਾਰਦਾਤ ਇੱਧਰ ਕਰਦੇ ਸੀਗੇ ਤੇ ਭੱਜ ਜਾਂਦੇ ਸੀਗੇ ਗਵਾਂਡੀ ਸਟੇਟਾਂ ਦੇ ਵਿੱਚ ਇਹ ਪਟਿਆਲੇ ਦੇ ਲਈ ਇੱਕ ਪੈਕਿਉਲਰ ਪ੍ਰੋਬਲਮ ਉਹ ਉਹਨੂੰ ਹਾਊ ਟੂ ਹੈਂਡਲ ਇਟ ਹਾਊ ਟੂ ਡੀਲ ਇਟ ਉਹ ਆਲਰੇਡੀ ਐਸਐਸਪੀ ਸਾਹਿਬ ਤੇ ਇਹਨਾਂ ਦੀ ਪੁਲਿਸ ਫੋਰਸ ਹੈ ਜਿਹੜੀ ਉਹ ਲੱਗੀ ਹੋਈ ਹੈ ਹਾਂ ਚੈਲੰਜ ਇਹ ਜ਼ਰੂਰ ਵੱਡਾ ਹੋ ਜਾਂਦਾ ਕਿਉਂਕਿ ਜੇ ਬੰਦਾ ਕ੍ਰਾਈਮ ਕਰਕੇ ਕਿਸੇ ਪਾਸੇ ਨਿਕਲੂਗਾ ਪਰ ਉਹਦੇ ਲਈ ਆਲ ਥਿੰਗਸ ਆ ਟੇਕਨ ਕੇਅਰ ਆਫ ਸਰ ਅੰਤਪ ਅੱਜ ਦੀ ਗੱਲ ਕੀਤੀ ਆ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਜਿਹੜਾ ਮੰਤਰੀ ਨੇ ਜਾਂ ਐਮਐਲਏ ਸਾਹਿਬ ਨੇ ਵੀ ਉਹ ਨਸ਼ੇ ਦਾ ਕਾਰੋਬਾਰ ਕਰਨ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਦਾ ਵੀ ਨਾਮ ਸਾਹਮਣੇ ਆਇਆ ਸੀ ਕੀ ਜਦੋਂ ਹੁਣ ਇੱਕ ਵਾਰੀ ਚੱਲ ਰਹੀ ਹੈ ਕੋਈ ਕਿਸੇ ਵਿਧਾਇਕ ਦਾ ਜਾਂ ਸਾਬਕਾ ਵਿਧਾਇਕ ਦਾ ਜਾਂ ਕਿਸੇ ਮੰਤਰੀ ਸ਼ੰਤਰੀ ਦਾ ਕਿਸ ਦਾ ਨਾਮ ਆਇਆ ਕੋਈ ਜਿਹੜਾ ਕੰਮ ਕਰਦਾ ਹੋਵੇ ਦੇਖੋ ਇਸ ਤਰ੍ਹਾਂ ਕਿ ਮੈਂ ਇੱਕ ਗੱਲ ਬੜੀ ਸਪਸ਼ਟ ਕਰ ਦੇਣਾ ਚਾਹੁੰਦਾ ਕਲੀਅਰ ਕਰ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਪਿਛਲੇ 3 ਸਾਲਾਂ ਤੋਂ ਰੂਲ ਆਫ ਲਾ ਹੈ ਠੀਕ ਹੈ ਲਾ ਆਫ ਲੈਂਡ ਹੈ ਜਿਹੜਾ ਉਹ ਕੰਮ ਕਰ ਰਿਹਾ ਹੈ ਅਸੀਂ ਚਾਹੇ ਕੋਈ ਪੋਲੀਟੀਕਲ ਬੰਦਾ ਹੈ ਚਾਹੇ ਕੋਈ ਪੁਲਿਸ ਅਫਸਰ ਮੁਲਾਜ਼ਮ ਹੈ ਚਾਹੇ ਕੋਈ ਸਮਗਲਰ ਹੈ ਜਿਨੇ ਕਿਸੇ ਨੇ ਇਸ ਦੇ ਵਿੱਚ ਇੰਨਾ ਜਿੰਨਾ ਵੀ ਰੋਲ ਨੌ ਜਿੰਨਾ ਵੀ ਰੋਲ ਅਦਾ ਕੀਤਾ ਉਹਦੇ ਨਾਲ ਕਿਸੇ ਤਰੀਕੇ ਦੀ ਲਿਹਾਜ਼ ਹੈ ਜਿਹੜੀ ਉਹ ਕੋਈ ਨਹੀਂ ਹੋਊਗੀ ਤਿੰਨ ਸਾਲ ਹੋ ਗਏ ਤਾਂ ਕਾਮਲੇ ਜੀ ਮਜੀਠੀਆ ਨੂੰ ਅੱਜ ਬੁਲਾਇਆ ਹੈ ਕਾਮਲੇ ਜੀ ਪਟਿਆਲੇ ਇੱਥੇ ਹੀ ਐਸਆਈਟੀ ਦੇ ਮਾਮਲੇ ਵਿੱਚ ਵਿਕਰਮਜੀਤਿਆ ਨੂੰ ਅੱਜ ਬੁਲਾਇਆ ਹੈ ਐਸਆਈਟੀ ਨੇ ਅੱਜ ਵਿਕਰਮ ਸਿੰਘ ਮਜੀਠੀਆ ਨੂੰ ਬੁਲਾਇਆ ਗਿਆ ਤਿੰਨ ਸਾਲ ਦੇ ਕਰੀਬ ਹੋ ਗਏ ਇਵੇਂ ਦੇਖ ਦਿਓ ਕਦੋਂ ਤੱਕ ਜਿਹੜਾ ਕੀ ਐਡਾ ਮਾਮਲਾ ਚੱਲ ਰਿਹਾ ਕਦੋਂ ਤੱਕ ਦੋਸ਼ੀ ਹੋਰ ਰੋੜਾ ਸਭ ਮੈਂ ਮਨ ਕਰ ਦਿੰਦਾ ਜਦੋਂ ਵੀ ਐਸਆਈਟੀ ਸਾਹਮਣੇ ਬਿਗ ਮਜੀਠੀਆ ਬੇਚ ਹੁੰਦੇ ਆ ਉਹ ਸਰਕਾਰ ਤੇ ਤੋਹਮਤ ਲਾਉਂਦੇ ਆ ਚਲੋ ਨਹੀਂ ਐਟੀਕਲ ਅਜੰਡਾ ਉਹ ਕਹਿੰਦੇ ਪੋਲੀਟਿਕਲ ਅਜੰਡਾ ਹੈ ਮਾਨ ਸਾਹਿਬ ਨੂੰ ਵੀ ਉਹ ਚੈਲੰਜ ਕਰਦੇ ਵੀ ਜੇ ਸਵਾਲ ਪੁੱਛਣੇ ਆ ਮੇਰੇ ਕੋਲ ਆ ਕੇ ਪੁੱਛੋ ਐਸਆਈਟੀ ਨੂੰ ਕਿਉਂ ਪੁੱਛਦੇ ਹੋ ਬਿਗ ਮਜੀਠੀਆ ਦਾ ਇਹੇ ਜਵਾਬ ਹੁੰਦਾ ਉਹਦੇ ਬਾਰੇ ਤੁਹਾਡਾ ਕੀ ਹੈ ਦੇਖੋ ਇਸ ਤਰ੍ਹਾਂ ਕਿ ਇਸੇ ਨੂੰ ਮੈਂ ਲਾ ਆਫ ਲੈਂਡ ਕਹਣਾ ਇੱਕ ਬੰਦੇ ਤੇ ਐਲੀਗੇਸ਼ਨ ਲੱਗੇ ਲੱਗੇ ਕਿਦੇ ਵੱਲੋਂ ਜਿਹੜਾ ਇੱਕ ਨੌਨ ਤਸਕਰ ਸੀਗਾ ਉਹਦੇ ਵਿੱਚ ਉਹ ਤੋਂ ਬਾਅਦ ਕੇਸਸ ਐਫ ਆਈ ਆਰਸ ਮਲਟੀਪਲ ਐਫ ਆਈ ਆਰਸ ਹੋਈਆਂ ਪਿਛਲੀਆਂ ਸਰਕਾਰਾਂ ਸਮੇ ਜਿਹਦੇ ਵਿੱਚ ਸਾਡਾ ਕੋਈ ਕੋਈ ਲੈਣਾ ਦੇਣਾ ਨਹੀਂ ਸੀਗਾ ਹੁਣ ਜਿਹੋ ਐਸ ਆਈ ਟੀਜ਼ ਉਹਨੂੰ ਬੁਲਾਉਂਦੀਆਂ ਨੇ ਠੀਕ ਹੈ ਨਾ ਤੇ ਇਹਦੇ ਸਾਡਾ ਰੋਲ ਕਿੱਥੇ ਹੈ ਜੀ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਜੇ ਉਹਨੇ ਗੁਨਾਹ ਕੀਤਾ ਤੇ ਬਖਸ਼ਿਆ ਨਹੀਂ ਜਾਊਗਾ ਤੇ ਜੇ ਬੇਗਨਾ ਹੋਇਆ ਤਾਂ ਕੋਰਟ ਦੇ ਵਿੱਚੋਂ ਕਲੀਨ ਜੜ ਮਿਲ ਜੂਗੀ ਸੋ ਮੇਰੇ ਸਾਡੇ ਉੱਪਰ ਅਲੀਗੇਸ਼ਨ ਲਾਉਣੇ ਨੇ ਅਕਿਊਜ਼ ਕਰਨਾ ਸਾਨੂੰ ਕਰੀ ਜਾਣ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਪਰ ਆਪਦੇ ਗਿਰਬਾਨ ਦੇ ਵਿੱਚ ਮੈਂ ਇਕੱਲੇ ਇੱਕ ਇੰਡੀਵਿਜੂਅਲ ਦਾ ਨਾਂ ਨਹੀਂ ਕਹਿੰਦਾ ਹੈਗਾ ਮੈਂ ਸਾਰਿਆਂ ਦਾ ਕਹਿਣਾ ਜਿਹਦਾ ਵੀ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਨਾਮ ਆਉਂਦੇ ਰਹੇ ਨੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੇ ਗੁਨਾਹ ਕੀਤਾ ਹੈ ਸਾਡਾ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਅਸੀਂ ਕੋਈ ਪੋਲਿਟੀਕਲ ਵੈਂਡੇਟਾ ਨਹੀਂ ਕਰਨਾ ਪਰ ਹਾਂ ਜੇ ਕਿਸੇ ਨੇ ਗੁਨਾਹ ਕੀਤਾ ਹੈ ਤੇ ਉਹਨੂੰ ਉਹ ਗਨਾਹ ਦੀ ਸਜ਼ਾ ਮਿਲੂਗੀ ਜੇ ਨਹੀਂ ਕੀਤਾ ਹੈਗਾ ਤਾਂ ਕੋਰਟ ਦੇ ਵਿੱਚ ਉਹ ਵਰੀ ਹੋ ਜਾਊਗਾ ਪਾਇਲਟ ਆ ਤਿਆਰ ਕਰੇ ਪੰਜਾਬ ਦੇ ਵਿੱਚ ਕਿੰਨੇ ਘਾਏ ਨਸ਼ਾ ਤਸਕਰ ਨੇ ਜਿਹੜੇ ਵੱਡੇ ਮગરਮੱਛ ਨੇ ਜਾਂ ਡਿਸਟ੍ਰਿਕਟ ਉਹ ਸਾਰੇ ਉਹ ਸਾਰਾ ਪੰਜਾਬ ਪੁਲਿਸ ਕੋਲੇ ਰਿਕਾਰਡ ਹੈਗਾ ਜੀ ਉਹ ਐ ਪਬਲਿਕ ਦੇ ডিসਪਲੇ ਨਹੀਂ ਕੀਤਾ ਜਾ ਸਕਦਾ ਹੈਗਾ ਨਾ ਜੀ ਵੀ ਨੇ ਕਹਿਣਾ ਹੈ ਕਿ ਜਿਹੜੇ ਵੱਡੇ ਤਸਕਰ ਨੇ ਹਲੇ ਵੀ ਬਚੇ ਪਏ ਨੇ ਛੋਟੇ ਮੋਟੇ ਤਸਕਰਾਂ ਤੇ ਕਾਰਵਾਈ ਕਰੀ ਤੇ ਇਹ ਉਦੋਂ ਤਸਕਰ ਜਿਹੜੇ ਭਾਜੀਪੀ ਨੇ ਕਹਿੰਦੇ ਤੁਸੀਂ ਉਦੋਂ ਉਹਨਾਂ ਦੇ ਵੀ ਭਾਈਵਾਲ ਸੀਗੇ ਮੇਰੇ ਕਹਿਣਾ ਮਤਲਬ ਇਹ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਚਾਹੇ ਕਾਂਗਰਸ ਹੈ ਤੇ ਚਾਹੇ ਅਕਾਲੀ ਦਲ ਭਾਜਪਾ ਦੀ ਦਸਾਲ ਸਰਕਾਰ ਰਹੀ ਹੈ ਇਹ ਜੋ ਕੈਂਸਰ ਭਾਈ ਸਾਹਿਬ ਆਪਾਂ ਅੱਜ ਭੁਗਤਾਨ ਕਰ ਰਹੇ ਪੰਜਾਬ ਦਾ 3 ਕਰੋੜ ਪੰਜਾਬੀ ਇਹ ਉਹਨਾਂ ਲੋਕਾਂ ਦੀ ਤਾਂ ਦੇਣ ਹੈ ਹੁਣ ਹਾਉ ਕਹਿੰਦੇ ਕਿ ਯੂਜ਼ ਉਸ ਸੋ ਮੇਰੇ ਕਹਿੰਦਾ ਮਤਲਬ ਹੈ ਹਾਂ ਸਾਡੀ ਸਭ ਤੋਂ ਵੱਡੀ ਮੈਂ ਸਮਝਦਾ ਕਿ 3 ਸਾਲਾਂ ਦੀ ਜੋ ਪਿਛਲੇ ਸਮਿਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਤੁਸੀਂ ਮੀਡੀਆ ਵਾਲੇ ਸਾਥੀ ਕਵਰ ਕਰਦੇ ਰਹੇ ਹੋ ਕਿਸ ਤਰੀਕੇ ਦੇ ਨਾਲ ਕਾਂਗਰਸੀ ਤੇ ਅਕਾਲੀ ਇੱਕ ਦੂਜੇ ਦੇ ਉੱਪਰ ਇਹ ਐਲੀਗੇਸ਼ਨ ਲਾਉਂਦੇ ਹੁੰਦੇ ਸੀਗੇ ਇਹੀ ਇਹੀ ਲੋਕ ਵਿਕਰਮਜੀਤਿਆ ਤੇ ਸੁਖਜਿੰਦਰ ਰੰਧਾਵੇ ਹੁਣੀ ਕਿ ਜੱਗੂ ਭਗਵਾਨਪੁਰਿਆ ਤੇਰਾ ਪਾਲਿਆ ਹੋਇਆ ਜੱਗੂ ਭਗਵਾਨਪੁਰਿਆ ਤੇਰਾ ਪਾਲਿਆ ਹੋਇਆ ਉਦੋਂ ਡਰੱਗ ਸਮਗਲਰ ਵੀ ਇਹਨਾਂ ਦੀ ਪਦੈਸ਼ ਹੈ ਤਸਕਰ ਵੀ ਇਹਨਾਂ ਦੀ ਪਦੈਸ਼ ਹੈ ਗੈਂਗਸਟਰ ਵੀ ਇਹਨਾਂ ਦੀ ਪਦੈਸ਼ ਹੈ ਕੰਡੇ ਪੰਜਾਬ ਦੇ ਲਈ ਬੀਜ ਕੇ ਹੁਣੇ ਪਾਕ ਸਾਬ ਬਚਣਾ ਚਾਹੁੰਦੇ ਨੇ ਨਾ ਬਚੇ ਨਹੀਂ ਜਾਣਾ ਇਹਨਾਂ ਤੋਂ ਆਪਣਾ ਸਾਬ ਸੈਂਟਰ ਸੈਟਪੋਸਟਿਵ ਆ ਰਹੇ ਨੇ ਲੋਕ ਸਹਿਯੋਗ ਕਰ ਰਹੇ ਨੇ ਸਾਫ ਦੇ ਮਿਸਾਲ ਸੈਂਟਰ ਪੋਸਟਿਵ ਆ ਰਹੇ ਨੇ ਲੋਕ ਸਹਿਯੋਗ ਕਰ ਰਹੇ ਨੇ ਸਮਗਲ ਰਾਜਪੁੱਤ ਲੋਕ ਦੱਸ ਵੀ ਪਾ ਰਹੇ ਨੇ ਕੀ ਬੋਲਸ ਨੇ ਇਦਾਂ ਦੀ ਗਾਈ ਲੈਂਦੀ ਸੀ ਵੀ ਉਹ ਡਰ ਨਾ ਵਿਅਕਤੀ ਕੋਈ ਉਹਨਾਂ ਨੂੰ ਸਪਸ਼ਟ ਇੱਕੋ ਹੀ ਗੱਲ ਪਹਿਲੇ ਦਿਨ ਹੀ ਕਹਿੰਦੀ ਸੀ ਕਿ ਅੱਜ ਫੇਰ ਕਹੀ ਹੈ ਪੰਜਾਬ ਪੁਲਿਸ ਵੱਲ ਪੰਜਾਬ ਸਰਕਾਰ ਵੱਲੋਂ ਸਾਡੇ ਸਾਰਿਆਂ ਵੱਲੋਂ ਐਸਐਸਪੀਜ਼ ਨੂੰ ਫ੍ਰੀ ਹੈਂਡ ਹੈ ਤੇ ਐਸਐਸਪੀਜ਼ ਵੱਲੋਂ ਆਪਦੇ ਮੁਤਾਬਕ ਐਸਐਚਓਜ਼ ਨੂੰ ਫ੍ਰੀ ਹੈਂਡ ਹੈ ਹਰੇਕ ਆਪੋ ਆਪਣੇ ਏਰੀਏ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਜਿਹੜੀ ਐਸਐਚਓ ਦੇ ਏਰੀਆ ਚ ਐਸਐਚਓ ਦੀ ਹੋਊਗੀ ਔਰ ਜ਼ਿਲ੍ਹੇ ਦੇ ਵਿੱਚ ਐਸਐਸਪੀ ਸਾਹਿਬਾਨ ਦੀ ਬੜੀ ਕਲੀਅਰ ਕਟ ਡਾਇਰੈਕਸ਼ਨ ਨੇ ਨਾ ਸਾਡੇ ਕਿਸੇ ਪੋਲਿਟਿਕਲ ਬੰਦੇ ਦੀ ਨਾ ਕਿਸੇ ਐਮਐਲਏ ਦੀ ਮੰਤਰੀ ਦੀ ਨਾ ਕਿਸੇ ਹੋਰ ਅਹੁਦੇਦਾਰ ਦੀ ਨਾ ਪਿਛਲੇ 3 ਸਾਲਾਂ ਦੇ ਵਿੱਚ ਕੋਈ ਇਸ ਮਸਲੇ ਦੇ ਵਿੱਚ ਇੰਟਰਵੈਨਸ਼ਨ ਰਹੀ ਹੈ ਵੀ ਕਿਸੇ ਦੀ ਕਿਸੇ ਨੂੰ ਬਚਾਉਂਦੇ ਹੋਈ ਹੈ ਜਾਂ ਕਿਸੇ ਦੀ ਪੁਸ਼ਤ ਬਣਾਈਏ ਕਰਦੇ ਹੋਈਏ ਤੇ ਨਾ ਰਹੂਗੀ ਜਿਹੜੇ ਬਲਕਿ ਇਹਨਾਂ ਕੋਲ ਵੀ ਆ ਕੋਈ ਇਨਫੋਰਮੇਸ਼ਨ ਆਉਂਦੀ ਹੈ ਵੀ ਫਲਾਣਾ ਪਿੰਡ ਚ ਫਲਾਣਾ ਵੇਚਦਾ ਹੈ ਉਹ ਪੁਲਿਸ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ ਉਸੇ ਆਪਦੇ ਸਰਪੰਚਾਂ ਨੂੰ ਆਪਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਕਿਹਾ ਕਿ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਹ ਤੁਸੀਂ ਪੁਲਿਸ ਨੂੰ ਦੋ ਪੁਲਿਸ ਵੈਰੀਫਾਈ ਕਰੂਗੀ ਜੇ ਬੰਦਾ ਸਹੀ ਮਾਇਨੇ ਦੇ ਵਿੱਚ ਡਰੱਗ ਤਸਕਰੀ ਦੇ ਵਿੱਚ ਹੈਗਾ ਤੇ ਉਹਦੇ ਨਾਲ ਕੋਈ ਕਿਸੇ ਤਰੀਕੇ ਦੀ ਨਹੀਂ ਪਾਰਟੀ ਦੇ ਸੁਪਾ ਪ੍ਰਧਾਨ ਨੂੰ ਲਾਸਟ ਕੁਐਸਚਨ ਹੈ ਕੀ ਕੋਈ ਹੋਰ ਹੈ ਕੱਲ ਬੀਜੇਪੀ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਕਿ 3 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ 1000 ਰੁਪਏ ਦਾ ਕੋਰਤਾਂ ਨੂੰ ਨਹੀਂ ਦਿੱਤਾ ਜਾ ਰਿਹਾ ਕਦੋਂ ਤੱਕ ਮਿਲ ਜੇਗਾ ਇਹ 3 ਸਾਲ ਦੇ 3 ਸਾਲ ਕਹਿੰਦਾ ਦਾਵਾ ਝੂਠਾ ਹੈ ਕੋਈ ਗੱਲ ਨਹੀਂ ਜੀ ਅਸੀਂ ਤਾਂ ਸਾਡਾ ਤਾਂ 1000 ਰੁਪਏ ਉਹ ਆਜੂਗਾ 3 ਸਾਲ ਹੋਏ ਨੇ ਲੋਕਾਂ ਨੂੰ 12 ਸਾਲ ਜਿਹੜੇ 15 ਲੱਖ ਡੀਕ ਦੇਣ ਨੂੰ ਹੋਗੇ ਸੋ ਉਹਨਾਂ ਨੂੰ ਕਹੋ ਆਪਦਾ ਢੋਲ ਟੱਕ ਕੇ ਰੱਖੋ ਇੱਕ ਸਵਾਲ ਹੈ ਥੋੜਾ ਜੀ ਕਿਹਦੇ ਨਾਮ ਆਮ ਆਦਮੀ ਚਲਾਈ ਹੈ ਜਿਹੜੀ ਤੁਸੀਂ ਮੁਹਿੰਮ ਚਲਾਈ ਹੈ ਨਸ਼ੇ ਦੇ ਖਲਾਅ ਪੰਜਾਬ ਪੁਲਿਸ ਜੀ ਸੈਟੀਸਫਾਈ ਉਹ ਕੰਮਕਾਜ ਤੋਂ ਲੱਗਦਾ ਕਿ ਵਧੀਆ ਕੰਮ ਕਰ ਰਹੀ ਹੈ ਜਾਂ ਕੁਝ ਹੋਰ ਅਮੈਂਡਮੈਂਟ ਕਰਨ ਦੀ ਲੋੜ ਹੈ 100% ਸੈਟੀਸਫਾਈਡ ਹੈ ਜੀ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਇਸ ਮੁਹਿੰਮ ਦੇ ਵਿੱਚ ਹਾਂ ਡੈਫੀਨਿਟਲੀ देयर इज ਆਲਵੇਸ ਰੂਮ ਫॉर ਇੰਪਰੂਵਮੈਂਟ ਹਮੇਸ਼ਾ ਇੰਪਰੂਵਮੈਂਟ ਦਾ ਸਕੋਪ ਹੁੰਦਾ ਹੈ ਸੋ ਜਿਵੇਂ ਜਿਵੇਂ ਸਖਤੀ ਹੋ ਰਹੀ ਹੈ ਜਿਵੇਂ ਜਿਵੇਂ ਕਾਰਵਾਈਆਂ ਹੋ ਰਹੀਆਂ ਨੇ ਓਵੇਂ ਓਵੇਂ ਨਵੀਆਂ ਚੀਜ਼ਾਂ ਵੀ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਤੇ ਉਹਨਾਂ ਨੂੰ ਕਵਰ ਕਿਵੇਂ ਕਰਨਾ ਹੈ ਉਹ ਪੁਲਿਸ ਆ ਸਰਕਾਰ ਜੀ ਬਿਲਕੁਲ ਵਧੀਆ ਕੰਮ ਕਰ ਰਹੇ ਨੇ ਜੀ ਔਰ ਮੈਨੂੰ ਉਮੀਦ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇੰਪਰੂਵਮੈਂਟ ਹੋਵੇ ਜਿਹੜੇ ਲੋਕ ਨਸ਼ਾ ਐਡਿਕਟ ਨੇ ਕਰਦੇ ਨੇ ਜਿਹੜੇ ਨਸ਼ਾ ਤਾਂ ਉਹਨਾਂ ਦੇ ਸਰਕਾਰ ਕੀ ਕਰੀ ਉਹ ਨੌਜਵਾਨਾਂ ਨੂੰ ਨਸ਼ਾ ਚੜਾ ਉਹਦੇ ਵਾਸਤੇ ਡੀ ਐਡਿਕਸ਼ਨ ਸੈਂਟਰਸ ਓਟ ਸੈਂਟਰਸ ਔਰ ਜਿਹੜੇ ਰੀਹੈਬਿਲਿਟੇਸ਼ਨ ਸੈਂਟਰਸ ਨੇ ਉਹ ਆਲਰੇਡੀ ਹੈਗੇ ਉੱਥੇ ਪੂਰੇ ਦਾ ਪੂਰਾ ਉੱਥੇ ਜਿਹੜੇ ਡਾਕਟਰਸ ਵਗੈਰਾ ਚਾਹੀਦੇ ਨੇ ਉਹ ਹੈਗੇ ਸਾਰੇ ਦਵਾਈਆਂ ਹੈਗੇ ਉਹ ਸਾਰਾ ਪ੍ਰੋਸੈਸ ਪੂਰਾ ਬਣਾਇਆ ਹੋਇਆ ਹੈ ਮੈਂ ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦੇਣਾ ਜਿਹੜੀ ਅੱਜ ਦੇਖੋ ਜਦੋਂ ਮੀਟਿੰਗ ਹੋਊਗੀ ਮਿਲ ਮੇ ਬੈਠਾਂਗੇ ਔਰ ਸਾਰਿਆਂ ਦੀ ਇੱਕੋ ਹੀ ਸੋਚ ਇੱਕੋ ਹੀ ਮਨਸ਼ਾ ਹੋਊਗੀ ਉਹ ਚੰਗੀਆਂ ਗੱਲਾਂ ਵੀ ਨਿਕਲ ਕੇ ਆਉਂਦੀਆਂ ਨੇ ਅੱਜ ਇੱਕ ਸੁਝਾਅ ਨਿਕਲ ਕੇ ਆਇਆ ਵੀ ਜਿਹੜੇ ਜਿਹੜੇ ਡਰੱਗ ਡੀਲਰਾਂ ਨੂੰ ਤਸਕਰਾਂ ਨੂੰ ਫੜ ਲੈਂਦੀ ਹੈ ਪੁਲਿਸ ਉਹਨਾਂ ਦੀ ਬੇਲ ਕਰਾਉਣ ਦੇ ਲਈ ਉਹਨਾਂ ਦੀ ਗਵਾਹੀ ਦੇਣ ਦੇ ਲਈ ਨੰਬਰ ਦਾ ਸਰਪੰਚ ਨੇ ਜਿਹੜੇ ਉਹ ਕਈ ਵਾਰੀ ਕਈ ਪਿੰਡਾਂ ਦੇ ਵਿੱਚ ਵੈਸੇ ਤਾਂ ਬਹੁਤ ਰੁਝਾਨ ਹੋ ਗਏ ਨਹੀਂ ਆਉਂਦੇ ਹੈਗੇ ਪਰ ਕਈ ਅੱਗੇ ਆ ਜਾਂਦੇ ਨੇ ਮੈਂ ਉਹਨਾਂ ਸਰਪੰਚ ਮੇਰੇ ਵੀਰਾਂ ਨੂੰ ਐਮਸੀਆਂ ਨੂੰ ਔਰ ਜਿਹੜੇ ਜਿਹੜੇ ਨੰਬਰਦਾਰ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਤੁਸੀਂ ਆਪੋ ਆਪਣੇ ਏਰੀਆ ਦੇ ਮੋਢੀ ਆਗੂਓ ਇਹੋ ਜੇ ਕਿਸੇ ਡਰੱਗ ਸਮਗਲਰ ਦੀ ਕਿਸੇ ਤਸਕਰ ਦੀ ਗਵਾਹੀ ਦੇਣ ਲਈ ਉਹਨੂੰ ਬਚਾਉਣ ਦੇ ਲਈ ਅੱਗੇ ਨਾ ਆਓ ਜੇ ਕੋਈ ਇਹੋ ਜਿਹਾ ਪਤਾ ਲੱਗੂਗਾ ਸਾਨੂੰ ਕਿ 100-200 ਰੁਪਏ ਦੇ ਦੀ ਫੀਸ ਪਿੱਛੇ ਕੋਈ ਨੰਬਰਦਾਰ ਸਮਗਲਰ ਨੂੰ ਵਿਚਾਰ ਰਿਹਾ ਤੇ ਨੰਬਰਦਾਰੀ ਕੈਨਸਲ ਵੀ ਹੋਊਗੀ ਇਹ ਬਿਲਕੁਲ ਸਖਤ ਅਦਾਹਤਾ ਨੇ ਡੀਸੀ ਮੈਡਮ ਨੂੰ ਕਨਵੇ ਕਰ ਦਿੱਤਾ ਗਿਆ ਹੈ ਇਹਦਾ ਬਕਾਇਦਾ ਰਿਕਾਰਡ ਚੈੱਕ ਜਿਹੜਾ ਹੋਊਗਾ ਇਹ ਜੇ ਕੰਮਾਂ ਦੇ ਵਿੱਚ ਉਹ ਨਾਂ ਅਗਿਆਣ ਕੀ ਜਿਹੜੇ ਸਮਾਜ ਦੇ ਗੁਨਾਹਗਰ ਨੇ ਉਹਨਾਂ ਨੂੰ ਬਚਾਉਣ ਦੇ ਲਈ ਇੱਕ ਚੀਜ਼ ਇੱਕ ਚੀਜ਼ ਮੈਂ ਹੋਰ ਇਹ ਚਲੋ ਇਸ ਨਾਲ ਸੰਬੰਧਿਤ ਨਹੀਂ ਹੈਗੀ ਪਰ ਇੱਕ ਚੀਜ਼ ਹੋਰ ਪਿਛਲੇ ਦਿਨਾਂ ਦੇ ਵਿੱਚ ਜੋ ਤੁਸੀਂ ਦੇਖਿਆ ਕਿ ਪਰਸੋਂ ਅ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਇੱਕ ਮੰਦਿਰ ਦੇ ਉੱਪਰ ਅਟੈਕ ਹੋਇਆ ਉਹਦਾ ਜਿਹੜਾ ਗੁਨਾਹਗਾਰ ਸੀਗਾ ਉਹ ਅੱਜ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਮੈਂ ਇਹਨਾਂ ਜਿਹੜੇ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਕੋਈ ਅਤਵਾਦੀ ਨੇ ਜਿਨ੍ਹਾਂ ਦੇ ਲਿੰਕ ਗਾਹੇ ਬਗਾਹੇ ਪਾਕਿਸਤਾਨ ਦੇ ਨਾਲ ਜਾਂ ਆਈਐਸਆਈ ਦੇ ਨਾਲ ਜੁੜੇ ਹੁੰਦੇ ਨੇ ਇਹ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਆਇਆ ਮੈਂ ਉਹਨਾਂ ਨੂੰ ਤੇ ਉਹਨਾਂ ਦੇ ਹੈਂਡਲਰਸ ਨੇ ਜਿਹੜੇ ਚਾਹੇ ਕੋਈ ਮੁਲਕ ਦੇ ਵਿੱਚ ਬੈਠਾ ਤੇ ਚਾਹੇ ਕੋਈ ਪਾਕਿਸਤਾਨ ਦੇ ਵਿੱਚ ਬੈਠਾ ਮੈਂ ਉਹਨਾਂ ਨੂੰ ਅਗਾਹ ਕਰ ਦੇਣਾ ਚਾਹਣਾ ਕਿ ਇਹ ਬਗਾਨਿਆਂ ਦੇ ਪਾਕਿਸਤਾਨ ਵਾਲਿਆਂ ਦੇ ਮਗਰ ਲਾ ਕੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੋ ਜੇ ਕੋਈ ਇਹ ਜਿਹਾ ਕਰੂਗਾ ਤੇ ਉਹਦਾ ਨਾਲ ਦੀ ਨਾਲ ਉਹ ਉਹ ਉਹਦਾ ਜਿਹੜਾ ਤਾਹਾਂ ਪ੍ਰਮਾਤਮਾ ਨਾਲ ਜਿਹੜੀ ਤਰੀਕਾ ਜਿਹੜੀ ਫਿਕਸ ਕਰਦਾਂਗੇ ਅਸੀਂ ਕੋਈ ਲਿਹਾਜ ਨਹੀਂ ਕਰਨੀ ਹੈਗੀ ਕੋਈ ਇਹ ਜਿਹਾ ਵਿਅਕਤੀ ਜਿਨੇ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਪੰਜਾਬ ਦੀ ਧਰਤੀ ਤੇ ਅਸੀਂ ਬਖਸ਼ਣਾ ਨਹੀਂ ਹੈਗਾ ਮੈਂ ਬੜਾ ਸਪਸ਼ਟ ਹੈ ਜਿਹੜਾ ਕਿ ਸੰਕਤੀ ਇੰਨੀ ਕਰਦੀ ਵੀ ਜਿਹੜੇ ਪਾਕਿਸਤਾਨ ਦੇ ਡਰੱਗਸ ਡੀਲਰ ਆ ਤਾਂ ਹੀ ਕਹਿੰਦੇ ਡਰੋਨ ਦੇ ਨਾਲ ਅਟੈਕ ਕਰਾ ਰਹੇ ਆ ਵੀ ਹੁਣ ਉਹਰੇ ਲੈਣ ਵਾਲਾ ਕੋਈ ਇਹ ਨਹੀਂ ਕਹਿੰਦੇ ਵੀ ਕੱਲੀ ਇੱਕ ਵੀ ਇੱਕ ਡਰੋਨ ਆਇਆ ਉਸ ਦੇ ਵਿੱਚ ਉਹਨਾਂ ਨੇ ਕਿਹਾ ਡਰੱਗਸ ਦੇ ਡੀਲਰ ਆ ਵੀ ਪਾਕਿਸਤਾਨ ਮੈਂ ਕਹ ਰਿਹਾ ਇਹ ਤਾਂ ਦੇਖਦੇ ਚੱਲੋ ਤੁਸੀਂ ਚਾਹੇ ਪਾਕਿਸਤਾਨ ਵਾਲੇ ਨੇ ਚਾਹੇ ਕੋਈ ਆਈਐਸਆਈ ਵਾਲੇ ਨੇ ਚਾਹੇ ਸਮਗਲਰ ਨੇ ਤੇ ਚਾਹੇ ਗੈਂਗਸਟਰ ਨੇ ਤੇ ਚਾਹੇ ਅੱਤਵਾਦੀ ਨੇ ਉਹਨਾਂ ਇਹ ਤਾਂ ਇਹ ਜੇ ਟ੍ਰੇਲਰ ਹੈ ਜਦੋਂ ਅਸੀਂ ਆਪਦੀ ਆਈ ਤੇ ਆ ਗਏ ਪੰਜਾਬ ਪੁਲਿਸ ਇੰਨੀ ਕੋਮਪੀਟੈਂਟ ਹੈਗੀ ਉਹ ਫੋਰਸ ਹੈ ਜਿਹਨੇ ਅਤਵਾਦ ਦਾ ਕਾਲਾ ਦੌਰ ਖਤਮ ਕਰਦਾ ਤੇ ਇਹ ਤਾਂ ਗੱਲ ਹੀ ਕੁਝ ਨਹੀਂ ਹੈਗੀ ਇਕੱਲੇ ਇਕੱਲੇ ਨੂੰ ਜਿਹੜਾ ਉਹ ਲੋਡ ਕਰ ਦਾਂਗੇ ਪਰ ਇਸ ਕੰਮ ਤੋਂ ਗਰੇਜ਼ ਕਰਨਾ